ਸਾਡੇ ਸਾਡਾ ਬੇਵਕੂਫੀ ਜੋ ਸਾਡੇ ਪਾਣੀ ਲੱਗ ਰਿਹਾ ਪਹਿਲਾਂ। ਉਹ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਮਤਲਬ ਖੇਤੀ ਚੋਂ ਉੱਠ ਕੇ ਗਏ ਆ, ਸਾਨੂੰ ਸਾਰੀ ਗੱਲ ਦਾ ਪਤਾ ਹੈ। ਫਿਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਚੜ੍ਹਦੇ ਵਾਲੇ ਪਾਸੇ ਪਾਣੀ ਕਿਵੇਂ ਜਾਊਗਾ। ਸਹੀ ਸਰਵਾ ਕਰਕੇ ਸਹੀ ਜਗ੍ਹਾ ਕੱਢੀ ਜਾਵੇ, ਸਾਨੂੰ ਇਸ ਨਹਿਰ ਦੀ ਕੋਈ ਲੋੜ ਨਹੀਂ।
ਸਾਨੂੰ ਤਾਂ ਇਹ ਲੱਗਦਾ ਵੀ ਇਹ ਮਾਲਵਾ ਨਹਿਰ ਨਹੀਂ, ਇਹ ਕੈਂਸਰ ਨਹਿਰ ਹੈ। ਪਾਣੀ ਜਿਹੜਾ ਗੰਦਾ ਨਾਲੇ ਦਾ ਉਹ ਇੱਥੇ ਸਾਡੇ ਮੁਕਤਸਰ ਜ਼ਿਲ੍ਹੇ 'ਚ ਆਉਣਾ। ਸਾਡੀ ਨਹਿਰ ਨਹਿਰ ਦੀ ਮੰਗ ਨਹੀਂ ਸਾਡੇ ਤੋਂ ਥੋਪੀ ਜਾ ਰਹੀ ਹੈ। ਵੋਟਾਂ ਦੀ ਖਾਤਰ ਜਿਹੜਾ ਪੰਜਾਬ ਸਟੇਟ ਦਾ ਪਾਣੀ ਹੈ ਉਹ ਦੂਜੀਆਂ ਸਟੇਟਾਂ ਨੂੰ ਦੇਣ ਜਾ- ਦੇਣ ਜਾ ਰਹੀ ਸਰ- ਸਰਕਾਰ।
ਉਹ ਰੇਟ ਤਾਂ ਅਸੀਂ ਲੈਣਾ ਹੀ ਨਹੀਂ। ਜ਼ਿਮੀਂਦਾਰ ਜ਼ਮੀਨ ਵੇਚਦਾ ਥੋੜਾ ਹੁੰਦਾ, ਲੈਂਦਾ ਹੁੰਦਾ।
ਜਿਹੜੀ ਜ਼ਮੀਨ ਹੈ ਇਹ ਕਿਸਾਨ ਦੀ ਮਾਂ ਹੈ। ਜੇ ਸਾਡੀ ਮਾਂ ਹੈ, ਅਸੀਂ ਇਹ ਆਪਦੀ ਮਾਂ ਨੂੰ ਕਿਸੇ ਰੇਟ ਤੇ ਨਹੀਂ ਦੇਣਾ ਚਾਹੁੰਦੇ। ਸਾਨੂੰ ਕਿਸਾਨੀ ਘੋਲ ਲੜਨਾ ਪਵੇ, ਅਸੀਂ ਇਸ ਨਹਿਰ ਦੇ ਹੱਕ 'ਚ ਨਹੀਂ, ਅਸੀਂ ਇਹ ਨਹਿਰ ਨਹੀਂ ਨਿਕਲਣ ਦੇਵਾਂਗੇ।
ਇਹਦਾ ਨਹਿਰ ਦਾ ਸਰਵਾ ਗਲਤ ਹੈ। ਨਹਿਰ ਕੱਢਣੀ ਚਾਹੀਦੀ ਹੈ, ਪਰ ਨਹਿਰ ਉਧਰ ਦੀ ਕੱਢਣੀ ਚਾਹੀਦੀ ਹੈ। ਜਿਹੜੇ ਪੈਂਤੀ ਚਾਲੀ ਪਿੰਡ ਧਿਆਏ ਬੈਠੇ ਆ, ਅਸੀਂ ਤਾਂ ਲਿਫਟ ਪੰਪ ਨਾਲ ਲਾਈ ਜਾਂਦੇ ਆ। ਉਹ ਜਿਹੜੇ ਜਮਾਂ ਹੀ ਤਰਸਦੇ ਪਾਣੀ ਨੂੰ, ਉਹਨਾਂ ਵਾਸਤੇ ਨਹਿਰ ਕੱਢ ਕੇ ਦਿਓ, ਉਹਨਾਂ ਨੂੰ ਪਰੇ ਨਹਿਰ ਕੱਢ ਕੇ ਦਿਓ। ਸਾਡੇ ਤਾਂ ਲੱਗਦਾ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. Malwa ਨਹਿਰ ਦੇ ਨਾਂ ਤੇ ਸਰਕਾਰ ਕਹਿ ਰਹੀ ਹੈ ਵੀ ਕਿਸਾਨਾਂ ਨੂੰ ਫਾਇਦਾ ਹੋਵੇਗਾ, ਜ਼ਮੀਨਾਂ ਨੂੰ ਪਾਣੀ ਮਿਲੇਗਾ, ਪਰ ਜਦੋਂ ਤੋਂ ਮਾਲਵਾ ਨਹਿਰ ਦਾ ਐਲਾਨ ਹੋਇਆ, ਮੁੱਖ ਮੰਤਰੀ ਸਾਹਿਬ ਵੀ ਆਏ ਸੀਗੇ, ਤਾਂ ਉਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਰੋਸ ਹੈਗਾ। ਕਾਹਦੀ ਕਿਹੜੀ ਗੱਲ ਦਾ ਰੋਸ ਹੈ? ਅੱਜ ਦੋਦਾ ਵਿਖੇ ਵੀ ਇਕੱਠ ਕੀਤਾ ਗਿਆ ਕਿਸਾਨਾਂ ਨੇ ਤੇ ਕਿਸਾਨ ਸਾਡੇ ਨਾਲ ਨੇ, ਇਹਨਾਂ ਤੋਂ ਸਮਝਾਂਗੇ ਵੀ ਇਹਨਾਂ ਨੂੰ ਮਾਲਵਾ ਨਹਿਰ ਨਿਕਲਣ ਤੇ ਤਕਲੀਫ ਕੀ ਹੈ।
ਇੱਕ ਤਾਂ ਵੀਰੇ ਸਾਡੇ ਸਭ ਤੋਂ ਪਹਿਲਾ ਮਸਲਾ ਇਹ ਹੈ ਵੀ ਚੜ੍ਹਦੇ ਵਾਲੇ ਪਾਸੇ ਨੂੰ ਕਦੇ ਪਾਣੀ ਨਹੀਂ ਜਾਂਦਾ ਗਾ।
ਹੂੰ
ਸਿਆਣੇ ਬਜ਼ੁਰਗਾਂ ਤੋਂ ਪੁੱਛ ਕੇ ਵੇਖੋ, ਉਹ ਆਪੇ ਦੱਸ ਦੇਣਗੇ ਵੀ ਚੜ੍ਹਦੇ ਵਾਲੇ ਪਾਸੇ ਨੂੰ ਕਦੇ ਪਾਣੀ ਨਹੀਂ ਜਾਣਾ। ਜਦੋਂ ਸਾਡੇ ਆਲਰੇਡੀ ਲਿਫਟ ਨਾਲ ਪਾਣੀ ਲੱਗ ਰਿਹਾ, ਜੇ ਬਾਅਦ 'ਚ ਵੀ ਲਿਫਟ ਨਾਲ ਹੀ ਲੱਗਣਾ ਫਿਰ ਸਾਨੂੰ ਨਹਿਰ ਕੱਢਣ ਦਾ, ਬਣਾਉਣ ਦਾ, ਇੰਨਾ ਖਰਚਾ ਕਰਨ ਦਾ ਕੀ ਫਾਇਦਾ?
ਹੂੰ ਹੂੰ ਹੂੰ
ਉਸ ਤੋਂ ਬਾਅਦ ਸਾਡਾ ਦੂਜਾ ਖਦਸ਼ਾ ਇਹ ਹੈ ਵੀ ਜਿਹੜਾ ਬੁੱਢੇ ਨਾਲੇ ਦਾ ਪਾਣੀ ਵੱਡੀ ਨਹਿਰ 'ਚ ਪਹਿਲਾਂ ਪੈ ਰਿਹਾ, ਉਸ ਦਾ ਨੱਕਾ ਪਹਿਲਾਂ ਇਹ ਮਾਲਵਾ ਨਹਿਰ 'ਚ ਹੀ ਬਣਨਾ।
ਹੂੰ
ਜਦੋਂ ਮਾਲਵਾ ਨਹਿਰ 'ਚ ਨੱਕਾ ਬਣੂਗਾ, ਸਾਰਾ ਪਾਣੀ ਜਿਹੜਾ ਗੰਦਾ ਨਾਲੇ ਦਾ ਉਹ ਇੱਥੇ ਸਾਡੇ ਮੁਕਤਸਰ ਜ਼ਿਲ੍ਹੇ 'ਚ ਆਉਣਾ।
ਹੂੰ
ਉਹ ਸਾਨੂੰ ਪੀਣ ਵਾਸਤੇ ਨਾ ਤਾਂ ਪੀਣ ਵਾਸਤੇ ਉਹ ਉਹ ਪੀਣ ਯੋਗ ਰਹਿਣਾ, ਨਾ ਖੇਤੀਯੋਗ ਰਹਿਣਾ। ਤਾਂ ਇਸ ਜਿਹੜਾ ਜ਼ਿਲ੍ਹਾ ਇਹ ਪਹਿਲਾਂ ਹੀ ਕੈਂਸਰ ਦੇ ਸੰਤਾਪ ਭੋਗ ਰਿਹਾ ਜੀ, ਅਤੇ ਇਹ ਮਤਲਬ ਕਿ ਸਾਡੇ ਲਈ ਸਾਨੂੰ ਤਾਂ ਇਹ ਲੱਗਦਾ ਵੀ ਇਹ ਮਾਲਵਾ ਨਹਿਰ ਨਹੀਂ, ਇਹ ਕੈਂਸਰ ਨਹਿਰ ਹੈ ਸਾਡੇ ਲਈ ਕੱਢੀ ਰਹੀ।
ਨਹੀਂ, ਮਾਲਵਾ ਨਹਿਰ 'ਚ ਉਹ ਗੰਦਾ ਪਾਣੀ ਪਾਉਣਗੇ?
ਹਾਂਜੀ ਹਾਂਜੀ, ਉਹ ਐਟੋਮੈਟਿਕਲੀ ਵੀਰੇ ਪੈਣਾ ਜਦੋਂ ਮਤਲਬ ਕਿ ਹੁਣ ਵੱਡੀ ਨਹਿਰ 'ਚ ਪੈ ਰਿਹਾ, ਕਿਉਂਕਿ ਨੱਕਾ ਉਸ ਪਾਸੇ ਤੋਂ ਮੁੜਦਾ। ਤਾਂ ਤੁਹਾਨੂੰ ਤੁਸੀਂ ਆਪ ਹੀ ਵੇਖਿਆ ਹੋਣਾ ਮੌਕੇ 'ਤੇ, ਉਹ ਪਾਣੀ ਪਹਿਲਾਂ ਸਭ ਤੋਂ ਜਿਹੜਾ ਜ਼ਿਆਦਾ ਪਾਣੀ ਆ ਉਹ ਵੱਡੀ ਨਹਿਰ 'ਚ ਪੈਂਦਾ ਅਤੇ ਉਹ ਨਾਲੋਂ ਹੀ ਨ ਵੱਡੀ ਨਹਿਰ 'ਚ ਹੀ ਪੈ ਰਿਹਾ।
ਹੂੰ
ਅਤੇ ਜਦੋਂ ਮਾਲਵਾ ਨਹਿਰ ਇਹ ਇੱਧਰਲੀ ਸਾਈਡ ਆ ਗਈ ਚੜ੍ਹਦੇ ਵਾਲੇ ਪਾਸੇ, ਤਾਂ ਉਹਨੇ ਚੜ੍ਹਦੇ ਵਾਲੇ ਪਾਸੇ ਮਾਲਵਾ ਨਹਿਰ ਦੇ ਵਿੱਚ ਹੀ ਪੈਣਾ।
ਨਹੀਂ, ਜਿਵੇਂ ਸਰਕਾਰ ਗੰਦੇ ਪਾਣੀ ਦੇ ਨਿਕਾਸ ਬਾਰੇ ਬਣਾ ਰਹੀ ਹੈ ਨਹਿਰ, ਕਿਸਾਨਾਂ ਨਾਲ ਕੋਈ ਉਹਨਾਂ ਨੂੰ ਸਰੋਕਾਰ ਨਹੀਂ, ਕਿਸਾਨਾਂ ਦੀ ਕੋਈ ਮੁਸ਼ਕਲਾਂ ਨਹੀਂ ਪਤਾ ਵੀ ਸਿਰਫ ਗੰਦਾ ਪਾਣੀ ਪਾਉਣਾ ਹੈ ਤਾਂ ਤਾਂ ਮਾਲਵਾ ਨਹਿਰ ਕੱਢ ਰਹੇ ਆ। ਤੁਸੀਂ ਇਹ ਕਹਿਣਾ ਚਾਹੁੰਦੇ ਹੋ ਸਰਕਾਰ?
ਸਾਨੂੰ ਨਹੀਂ ਪਤਾ ਜੀ ਸਰਕਾਰ ਦੀ ਮਨਸਾ ਕੀ ਆ, ਪਰ ਸਾਡੀ ਮੰਗ ਨਹੀਂ ਗੀ ਨਹਿਰ ਦੀ।
ਠੀਕ ਹੈ।
ਸਾਡੀ ਨਹਿਰ ਦੀ ਮੰਗ ਨਹੀਂ, ਸਾਡੇ ਤੋਂ ਥੋਪੀ ਜਾ ਰਹੀ ਹੈ, ਥੋਪੀ ਜਾ ਰਹੀ ਹੈ। ਸਾਨੂੰ ਤਾਂ ਇਹ ਲੱਗਦਾ ਵੀ ਵੋਟਾਂ ਦੀ ਖਾਤਰ ਜਿਹੜਾ ਸਟੇਟ ਦਾ ਪਾਣੀ ਹੈ, ਸਾਡੀ ਪੰਜਾਬ ਸਟੇਟ ਦਾ ਪਾਣੀ ਹੈ, ਉਹ ਦੂਜੀਆਂ ਸਟੇਟਾਂ ਨੂੰ ਦੇਣ ਦੇਣ ਜਾ ਰਹੀ ਸਰਕਾਰ, ਕਿਉਂਕਿ ਇੱਥੋਂ ਸਾਨੂੰ ਇਧਰ ਲਾਲਚ ਲਾ ਕੇ ਦੂਜਾ ਜਿਹੜਾ ਸਾਡਾ ਪਾਣੀ ਹੈ ਉਹ ਉਹਨਾਂ ਨੇ ਉਧਰ ਮਤਲਬ ਕਿ ਦੂਜੀਆਂ ਸਟੇਟਾਂ ਨੂੰ ਦੇ ਦੇਣੀ ਆ। ਪਹਿਲਾਂ ਅਸੀਂ ਐਸ ਵਾਈ ਐਲ ਤੇ ਲੜੀ ਜਾਂਦੇ ਹਾਂ, ਫਿਰ ਇੱਧਰ ਲੜਾਂਗੇ। ਸਾਡੇ 'ਚ ਸਾਡੇ 'ਚ ਅਸੀਂ ਮਾਨ ਸਾਹਿਬ ਨੂੰ ਕਹਿੰਦੇ ਸਾਡੇ 'ਚ ਇੰਨਾ ਜ਼ੋਰ ਨਹੀਂ ਗਾ, ਹੁਣ ਅਸੀਂ ਇੰਨਾ ਲੜ ਨਹੀਂ ਸਕਦੇ ਗੇ।
ਨਹੀਂ, ਉਹਨਾਂ ਸਰਕਾਰ ਤਾਂ ਇਹ ਵੀ ਕਹਿੰਦੀ ਹੈ ਨਾ ਵੀ ਪਹਿਲਾਂ ਆਪਾਂ ਟਿਊਬਵੈੱਲ ਮੰਗੀ ਗਏ, ਟਿਊਬਵੈੱਲ ਧਰਤੀ ਦਾ ਪਾਣੀ ਥੱਲੋਂ ਕੱਢ ਰਹੇ ਆ। ਉਹ ਕਹਿੰਦੇ ਵੀ ਜਦੋਂ ਨਹਿਰ ਬਣੂਗੀ ਇਹ ਤਾਂ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚੂਗਾ, ਉਹਨਾਂ ਨੂੰ ਫਾਇਦਾ ਹੋਊਗਾ ਜਿਹੜਾ ਹੁਣ ਥੱਲੋਂ ਤੁਸੀਂ ਧਰਤੀ ਹੇਠ ਕੱਢ ਰਹੇ ਆ।
ਅਸੀਂ ਸਾਡੇ ਆਲਰੇਡੀ ਵੀਰੇ ਪਾਣੀ ਲੱਗ ਰਿਹਾ, ਇਹ ਸਰਹੰਦ ਫੀਡਰ ਤੋਂ ਲਿਫਟ ਪੰਪ ਰਾਹੀਂ ਲੱਗ ਰਿਹਾ ਪਾਣੀ।
ਸਾਰੇ ਕਿਸਾਨਾਂ ਦੀ ਜ਼ਮੀਨਾਂ ਨੂੰ ਲੱਗਦਾ ਸਾਰੇ ਕਿਤੇ।
ਕੁਛ ਕੁਛ ਕਿਸਾਨਾਂ ਨੇ ਜਿਨ੍ਹਾਂ ਨੇ ਪਹਿਲਾਂ ਮੋਘੇ 'ਚ ਰੱਖਣ ਦੇ ਸਾਡੇ ਸਾਨੂੰ ਪਹਿਲਾਂ ਕਿਹਾ ਗਿਆ ਸੀ ਜਾਂ ਤਾਂ ਮੋਘੇ 'ਚ ਰੱਖ ਲਓ ਜਾਂ ਲਿਫਟ ਪੰਪ 'ਚ ਪਾ ਲਓ। ਅਸੀਂ ਜਿਨ੍ਹਾਂ ਨੇ ਲਿਫਟ ਪੰਪ 'ਚ ਪਾ ਲਿਆ ਉਹਨਾਂ ਲਿਫਟ ਪੰਪ 'ਚ ਰਕਬਾ ਹੈਗਾ, ਜਿਨ੍ਹਾਂ ਨੇ ਮੋਘੇ 'ਚ ਰੱਖ ਲਿਆ ਉਹਨਾਂ ਮੋਘੇ 'ਚ ਰਕਬਾ। ਹੁਣ ਜਿੰਨੇ ਨੇ ਮਤਲਬ ਕਿ ਕੁਛ ਰਕਬਾ ਇਹ ਲਿਫਟ ਪੰਪ 'ਚ ਨਹੀਂ ਪਿਆ, ਜੇ ਮ ਸਰਕਾਰ ਮਤਲਬ ਕਿ ਉਹਨਾਂ ਨੂੰ ਵੀ ਦੇਣਾ ਚਾਹੁੰਦੀ ਆ ਤਾਂ ਇਹਨੂੰ ਨਹਿਰ ਦੀ ਕਪੈਸਿਟੀ ਵਧਾ ਕੇ ਇਹ ਇਹ ਸਾਡੇ ਲਿਫਟ ਪੰਪ ਹੀ ਵੱਡੇ ਕਰ ਦਿੱਤੇ ਜਾਣ। ਇਹ ਸਾਨੂੰ
ਜੇ ਤੁਸੀਂ ਗੰਦੇ ਨਾਲੇ ਦੀ ਜ਼ਿਕਰ ਕਰਦੇ ਹੋ, ਜੇ ਉਹ ਗੰਦਾ ਨਾਲਾ ਮੰਨ ਲਓ ਨਾ ਪਾਵੇ ਸਰਕਾਰ, ਉਹਦਾ ਹੋਰ ਕੋਈ ਪ੍ਰਬੰਧ ਕਰੇ, ਫੇਰ ਵੀ ਨਹਿਰ ਦਾ ਨੁਕਸਾਨ ਹੈਗਾ।
ਨਹਿਰ ਦਾ ਨੁਕਸਾਨ ਸਾਨੂੰ ਇੱਧਰੋਂ ਸਾਡੇ ਵੀਰੇ ਆਲਰੇਡੀ ਪਾਣੀ ਲੱਗ ਰਿਹਾ, ਸਾਡੇ ਜਿਹੜੀਆਂ ਪਾਈਪਲਾਈਨਾਂ ਪਈਆਂ ਹੋਈਆਂ, ਸਾਡੇ ਕਰੋੜਾਂ ਰੁਪਈਆ ਖਰਚਾ ਹੋਇਆ, ਤਾਂ ਉਹ ਜਿਹੜਾ ਮੰਨ ਲਓ ਚੜ੍ਹਦੇ ਵਾਲੇ ਪਾਸੇ ਸਾਨੂੰ ਇਹੀ ਨੁਕਸਾਨ ਆ ਵੀ ਚੜ੍ਹਦੇ ਵਾਲੇ ਪਾਸੇ ਪਾਣੀ ਜਾਣਾ ਨਹੀਂਗਾ।
ਪਾਣੀ ਨਹਿਰੀ ਪਾਣੀ ਲੱਗ ਰਿਹਾ ਸਾਰੇ, ਤੇ ਸਭ ਤੋਂ ਵੱਧ ਟਿਊਬਵੈੱਲ ਵੀ ਮੁਕਤਸਰ ਜ਼ਿਲ੍ਹੇ 'ਚ ਹੀ ਹੈ।
ਨਹਿਰੀ ਪਾਣੀ ਲੱਗ ਰਿਹਾ। ਟਿਊਬਵੈੱਲ ਹੈਗੇ ਆ ਵੀਰੇ, ਉਹ ਉਦੋਂ ਬਾਦਲ ਸਾਹਿਬ ਨੇ ਜਦੋਂ ਸੇਮ ਸੀਗੀ ਉਦੋਂ ਕਨੈਕਸ਼ਨ ਦਿੱਤੇ ਆ ਤੇ ਉਦੋਂ ਮਤਲਬ ਕਿ ਸਾਡੇ ਟਿਊਬਵੈੱਲ ਲੱਗੇ ਆ, ਉਹ ਹੈਗੇ ਆ ਸਾਡੇ।
ਟਿਊਬਵੈੱਲ ਬੰਦ ਨੇ ਹੁਣ ਕੰਮ ਕਰ ਰਹੇ ਤੇ?
ਟਿਊਬਵੈੱਲ ਵੀ ਚੱਲਦੇ ਆ, ਜਦੋਂ ਲੋੜ ਆ ਟਿਊਬਵੈੱਲ ਚੱਲਦੇ ਆ, ਜਦੋਂ ਨਹੀਂ ਲੋੜ ਤਾਂ ਮਤਲਬ ਕਿ ਨਹਿਰ ਦੇ ਪਾਣੀ ਨਾਲ ਹੀ ਸਰ ਜਾਂਦਾ।
ਹਾਂਜੀ, ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਅਸੀਂ ਤਾਂ ਇਹ ਦੱਸਦੇ ਹਾਂ ਵੀ ਜੇ ਇਹ ਨਹਿਰ ਕੱਢਣ ਦੇ ਛੂਟ ਕਰਦੀ ਹੁੰਦੀ ਤਾਂ ਬਾਦਲ ਸਾਹਿਬ ਪੰਜ ਸਾਲ ਪੰਜ ਵਾਰੀ ਮੁੱਖ ਮੰਤਰੀ ਰਹਿ ਚੁੱਕੇ ਸਾਡੇ ਏਰੀਏ ਦੇ, ਉਹ ਉਦੋਂ ਹੀ ਕੱਢ ਦਿੰਦੇ। ਸਾਨੂੰ ਉਹਨਾਂ ਨੇ ਲਿਫਟ ਪੰਪ ਕਿਉਂ ਦਿੱਤੇ ਉਦੋਂ? ਜੇ ਨਹਿਰ ਇਸ ਏਰੀਏ ਨੂੰ ਨਹੀਂ ਛੂਟ ਕਰਦੀ ਸੀ ਤਾਂ ਹੀ ਨਹੀਂ ਕੱਢੀ ਉਹਨਾਂ ਨੇ। ਇੱਕ ਉਹਨਾਂ ਨੇ ਛੋਟਾ ਜਿਹਾ ਸਰਵਾ ਕੀਤਾ ਸੀ, ਗਿੱਦੜਬਾਹਾ ਗਊਸ਼ਾਲਾ ਵਾਲਾ ਸੂਆ ਵੱਜਦਾ ਜੀ, ਉਹ ਸੂਆ ਉਹਨਾਂ ਨੇ ਬੰਦ ਕਰਕੇ ਬਵਾਣੀਆਂ ਨਹਿਰਾਂ ਦੇ ਥੱਲੇ ਦੀ ਇੱਕ ਸਾਈਫਨ ਆ ਜੀ, ਉਹ ਸਾਈਫਨ ਦੇ ਵਿੱਚੋਂ ਇਹਨਾਂ ਨੇ ਅੱਧੋ ਅੱਧ ਸਾਈਫਨ ਨੂੰ ਕਰਕੇ ਅੱਧੇ ਸਾਈਫਨ ਵਿੱਚ ਦੀ ਸੇਮ ਨਾਲੀ ਲੰਘਾਤੀ, ਅੱਧੇ ਸਾਈਫਨ ਦੇ ਵਿੱਚ ਦੀ ਸਰਹੰਦ ਫੀਡਰ ਚੋਂ ਮੋਗਾ ਦੇ ਕੇ ਉੱਪਰਲੇ ਜਿਹੜਾ ਰਕਬਾ ਰਹਿ ਗਿਆ ਸੀ ਉਹਨੂੰ ਪਾਣੀ ਦੇਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ, ਜੋ ਕਿ ਅੱਜ ਉਹ ਤੁਸੀਂ ਜਾ ਕੇ ਵੇਖੋ ਉਹਦੇ ਵਿੱਚ ਦਰਖਤ ਉੱਗਰੇ ਪਏ ਆ, ਉਹ ਪਾਣੀ ਬਿਲਕੁਲ ਉੱਥੇ ਨਹੀਂ ਪਹੁੰਚਿਆ। ਫਿਰ ਉਹਨਾਂ ਜ਼ਿਮੀਂਦਾਰਾਂ ਨੇ ਕੀ ਕੀਤਾ, ਉਹ ਹਾਈ ਕੋਰਟ ਜਾ ਵੜੇ, ਹੁਣ ਉਹ ਕੇਸ ਜਿੱਤ ਗਏ ਜੀ, ਹੁਣ ਉਹ ਦੁਬਾਰੇ ਸੂਆ ਬਣੂਗਾ।
ਜਦੋਂ ਛੋਟੇ ਜਿਹੇ ਸੂਏ ਦਾ ਪਾਣੀ ਨਹੀਂ ਉੱਪਰ ਨੂੰ ਗਿਆ ਤੇ ਸਾਰੀ ਨਹਿਰ ਦਾ ਪਾਣੀ ਉੱਪਰ ਨੂੰ ਕਿਵੇਂ ਜਾਊਗਾ ਜੀ?
ਨਹੀਂ, ਮੰਨ ਲਓ ਸਰਕਾਰ ਕੋਲ ਤਾਂ ਟੀਮਾਂ ਹੁੰਦੀਆਂ, ਇੰਜੀਨੀਅਰ ਹੁੰਦੇ ਆ, ਉਹਨਾਂ ਕੋਲੇ ਬਹੁਤ ਦਿਮਾਗ ਵਾਲੇ ਬੰਦੇ ਹੁੰਦੇ ਆ। ਤੁਹਾਨੂੰ ਕੀ ਲੱਗਦਾ ਵੀ ਜਿਹੜੀ ਇਹ ਨਹਿਰ ਏਡੀ ਵੱਡੀ ਬਣਾ ਰਹੇ ਆ, ਕਰੋੜਾਂ ਰੁਪਈਏ ਸਰਕਾਰ ਲਾ ਰਹੀ ਹੈ, ਉਹ ਇੱਕ ਬੇਵਕੂਫੀ ਹੈ?
ਬੇਵਕੂਫੀ ਹੈ ਜੀ, ਹੋਰ ਕੀ। ਸਾਡੇ ਸਾਡਾ ਬੇਵਕੂਫੀ ਜੋ ਸਾਡੇ ਪਾਣੀ ਲੱਗ ਰਿਹਾ ਪਹਿਲਾਂ।
ਹੂੰ
ਉਹ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਮਤਲਬ ਖੇਤ ਚੋਂ ਉੱਠ ਕੇ ਗਏ ਆ, ਸਾਨੂੰ ਸਾਰੀ ਗੱਲ ਦਾ ਪਤਾ ਹੈ। ਫਿਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਚੜ੍ਹਦੇ ਵਾਲੇ ਪਾਸੇ ਪਾਣੀ ਕਿਵੇਂ ਜਾਊਗਾ। ਅੱਜ ਤੱਕ ਸਾਰੇ ਬਜ਼ੁਰਗਾਂ ਤੋਂ ਆਪਾਂ ਸੁਣਦੇ ਆਏ ਆ ਵੀ ਚੜ੍ਹਦੇ ਵਾਲੇ ਪਾਸੇ ਨੂੰ ਪਾਣੀ ਲੱਗਿਆ ਕਦੇ?
ਹੂੰ ਤੇ ਫਿਰ ਹੁਣ ਇਹਦਾ ਹੱਲ ਕੀ ਹੈ?
ਇਹ ਕੋਈ ਇਹਨਾਂ ਦਾ ਸਹੀ ਸਰਵਾ ਕਰਕੇ ਸਹੀ ਜਗ੍ਹਾ ਕੱਢੀ ਜਾਵੇ, ਸਾਨੂੰ ਇਸ ਨਹਿਰ ਦੀ ਕੋਈ ਲੋੜ ਨਹੀਂ। ਸਾਡੇ ਲਿਫਟ ਪੰਪਾਂ ਰਾਹੀਂ ਸਰਹੰਦ ਫੀਡਰ ਤੋਂ ਪਾਣੀ ਲੱਗ ਰਿਹਾ।
ਹੂੰ ਜੇ ਚੜ੍ਹਦੇ ਵਾਸਤੇ ਨਾ ਹੋਵੇ, ਹੋਰ ਤਰੀਕੇ ਨਾਲ ਸਰਕਾਰ ਬਣਾਵੇ, ਫਿਰ ਠੀਕ ਹੈ ਨਹਿਰ ਬਣਾਉਣਾ?
ਜਿੱਥੇ ਲੋੜ ਆ ਉੱਥੇ ਬਣਾਵੇ, ਜਿੱਥੇ ਲੋੜ ਆ ਉੱਥੇ ਬਣਾਵੇ, ਸਾਨੂੰ ਕੋਈ ਲੋੜ ਨਹੀਂ ਇਸ ਨਹਿਰ ਦੀ।
ਹੂੰ
ਜੇ ਇਹਨਾਂ ਨੇ ਪਾਣੀ ਵਧਾਉਣਾ ਸੀ ਤਾਂ ਉਸੇ ਨਹਿਰ ਨੂੰ ਉੱਚੀ ਕਰਕੇ ਵਧਾ ਲੈਂਦੇ।
ਕੋਈ ਨਹੀਂ, ਅਸੀਂ ਤਾਂ ਕਹਿੰਦੇ ਜੀ ਜੇ ਹੋਰ ਪਾਸੇ ਜਿੱਥੇ ਲੋੜ ਆ ਤਾਂ ਉੱਥੇ ਬਣਾ ਦੇ।
ਹਾਂਜੀ ਹਾਂਜੀ।
ਅੱਜ ਕਿਵੇਂ ਇਕੱਠ ਰੱਖਿਆ ਸੀ ਅੱਜ ਦੇ ਦਿਨ?
ਅੱਜ ਅਸੀਂ ਇਕੱਠ ਰੱਖਿਆ ਵੀ ਸਾਨੂੰ ਨਹੀਂ ਚਾਹੀਦੀ ਇਹ, ਸਾਡੇ ਪਾਣੀ ਲੱਗਦਾ।
ਅੱਜ ਕੋਈ ਮੁਲਾਜ਼ਮ ਆਏ, ਅਧਿਕਾਰੀ ਆਏ ਸੀਗੇ?
ਹਾਂ ਜੀ, ਇੱਥੇ ਅਫਸਰ ਸਾਰੇ ਨਹਿਰ ਮਹਿਕਮੇ ਦੇ ਵੱਡੇ ਅਫਸਰ ਸਾਰੇ।
ਕੌਣ ਆਇਆ ਸੀਗਾ? ਕੀ ਕਹਿੰਦੇ ਸੀਗੇ ਅਫਸਰ? ਕੀ ਕਹਿੰਦੇ ਸੀਗੇ?
ਉਹ ਆਂਦੇ ਵੀ ਨਹਿਰ ਕੱਢਣੀ, ਉਹਦਾ ਸਰਵਾ ਕਰੋ। ਤੁਸੀਂ ਦੱਸੋ ਵੀ ਨਹਿਰ ਕਢਾਉਣ ਚ ਕਿ ਨਹਿਰ ਰੋਕਣ ਚ?
ਕਿੰਨੇ ਪਿੰਡਾਂ ਦੇ ਲੋਕ ਰੋਕਣ ਚ ਹੈਗੇ ਆ?
ਰੋਕਣ 'ਚ ਤਾਂ ਸਾਰੇ ਪਿੰਡਾਂ ਦੇ ਹੀ ਆ ਜੀ।
ਸਾਰੇ ਰੋਕਣ ਜੀ ਆਏ, ਸਾਰੇ ਪਿੰਡਾਂ ਦੇ।
ਪਹਿਲਾਂ ਇਹ ਦੱਸੋ ਤੁਸੀਂ ਵੀ ਜਿਹੜਾ ਇਹ ਨਹਿਰ ਚੱਲਦੀ ਹੈ, ਉੱਥੋਂ ਜਿੱਥੋਂ ਤੱਕ ਲਿਫਟ ਪੰਪ ਉੱਥੋਂ ਤੱਕ ਹੀ ਤਾਂ ਪਹਿਲਾਂ ਲਿਫਟ ਪੰਪ ਦੇ ਤੇ ਹੁਣ ਨਹਿਰ ਕੱਢ ਕੇ ਉੱਥੋਂ ਦੇ ਦੋਗੇ। ਜਿਹੜੇ ਸ਼ਰੀਂ ਬੁੱਟਰ, ਮੱਲਣ, ਭਲਾਈਆਣਾ, ਰਾਮਿਆਣਾ, ਜਿਹੜੇ ਉਹ ਪਿੰਡ ਉਹਨਾਂ ਨੂੰ ਕੀ ਦੇ ਰਹੇ ਆ? ਉਹ ਤਾਂ ਅੱਜ ਵੀ ਪਹਿਲਾਂ ਵੀ ਤੇ ਆਏ ਸੀ ਤੇ ਅੱਜ ਵੀ ਤੇ ਆਏ ਆ। ਜਿੱਥੇ ਸਾਡੇ ਪਾਣੀ ਲੱਗਦਾ ਸਾਨੂੰ ਹੀ ਹੋਰ ਦੇਈ ਜਾਂਦੇ, ਜਿਹੜੇ ਧਿਆਏ ਪਿੰਡ ਉਹਨਾਂ ਨੂੰ ਦਿਓ ਪਾਣੀ। ਜਿਹੜੇ ਪਿੰਡ ਧਿਆਏ ਬੈਠੇ ਆ, ਜਿਹੜੇ ਪਿਛਲੇ ਪਿੰਡ ਹੈ, ਗਿੱਦੜਬਾਹੇ ਬਲਾਕ ਦੇ ਪੰਜਾਹ ਪਚਵੰਜਾ ਪਿੰਡ ਹੈ, ਇਧਰ ਮੇਰੇ ਨੂੰ ਚੱਕ, ਗਿੱਦੜਬਾਹੇ ਬਲਾਕ ਦੇ ਪੰਜਾਹ ਪਚਵੰਜਾ ਪਿੰਡ ਹੈ, ਜਿਹਦੇ ਚੋਂ ਪੰਦਰਾਂ ਵੀਹ ਪਿੰਡਾਂ ਨੂੰ ਪਾਣੀ ਲਿਫਟ ਪੰਪਾਂ ਰਾਹੀਂ ਲੱਗਦਾ ਹੈ। ਜਿਹੜੇ ਪੈਂਤੀ ਚਾਲੀ ਪਿੰਡ ਹੈ ਗਿੱਦੜਬਾਹੇ ਇਕੱਲੇ ਦੇ, ਬਾਕੀ ਤਾਂ ਸਾਰੇ ਛੱਡ ਦੇ, ਜਿਹੜੇ ਪੈਂਤੀ ਚਾਲੀ ਪਿੰਡ ਧਿਆਏ ਬੈਠੇ ਆ, ਅਸੀਂ ਤਾਂ ਲਿਫਟ ਪੰਪਾਂ ਨਾਲ ਲਾਈ ਜਾਂਦੇ ਹਾਂ। ਉਹ ਜਿਹੜੇ ਜਮਾਂ ਹੀ ਤਰਸਦੇ ਪਾਣੀ ਨੂੰ, ਉਹਨਾਂ ਵਾਸਤੇ ਨਹਿਰ ਕੱਢ ਕੇ ਦਿਓ, ਉਹਨਾਂ ਨੂੰ ਪਰੇ ਨਹਿਰ ਕੱਢ ਕੇ ਦਿਓ। ਸਾਡੇ ਤਾਂ ਲੱਗਦਾ ਸਾਨੂੰ ਲੱਗਣ ਕੋਈ ਇਤਰਾਜ਼ ਨਹੀਂ ਵੀ ਚੱਲ ਨਹਿਰ ਕੱਢ ਲਓ ਕੱਢ ਲਓ, ਪਰ ਉਹਨਾਂ ਨੂੰ ਕੀ ਦਿੱਤਾ ਤੁਸੀਂ ਜਿਹੜੇ ਨਾਲ ਦੇ ਪਿੰਡ ਪਰਲੇ ਆ?
ਮੰਨ ਲਓ ਨਹਿਰ ਕੱਢਣ ਨਾਲੋਂ ਜੇ ਉਹਨਾਂ ਦੇ ਹਾਂ ਹੂੰ
ਨਹਿਰ ਕੱਢੋ, ਅਸੀਂ ਕੱਢਣ ਦੇ ਸਹਿਮਤ ਹਾਂ, ਪਰ ਨਹਿਰ ਪਰੇ ਦੀ ਕੱਢੋ, ਭਲਾਈ ਆਣਾ, ਮੱਲਣ, ਰਾਮਿਆਣਾ, ਉਹਨਾਂ ਪਿੰਡਾਂ ਨੂੰ ਦਿਓ ਜਿੱਥੇ ਪਾਣੀ ਤਰਸਦਾ। ਉਧਰੋਂ ਸਾਨੂੰ ਵੀ ਆਊਗਾ, ਕੋਈ ਗੱਲ ਨਹੀਂ, ਉਧਰੋਂ ਆਉਂਦਾ, ਸਾਡੇ ਸੂਇਆਂ 'ਚ ਪਾ ਦਿਓ, ਸਾਡੀਆਂ ਕੱਸੀਆਂ 'ਚ ਪਾ ਦਿਓ। ਕੋਈ ਨਵਾਂ ਖਾਲਾ ਨਹੀਂ ਕੱਢਣਾ, ਕੋਈ ਨਵੀਂ ਪਾਈਪਲਾਈਨ ਨਹੀਂ ਪਾਉਣੀ। ਜਿਹੜੀ ਨਹਿਰ ਕੱਢੋਗੇ ਇਹਦੇ ਨਾਲ ਕੋਈ ਸਰੀਮ ਬੁੱਟਰ ਨੂੰ, ਭਲਾਈ ਵਾਲਿਆਂ ਨੂੰ ਨਵੀਂ ਪਾਈਪਲਾਈਨ ਪਾ ਕੇ ਦਿਓਗੇ, ਕਰੋੜਾਂ ਰੁਪਈਆ ਉਹਦੇ 'ਤੇ ਖਰਚਾ ਹੋ ਜਾਊਗਾ। ਕਿੰਨੇ ਦਰਖਤ ਪੱਟੇ ਜਾਣਗੇ, ਉਹਦਾ ਉਜਾੜਾ ਕੌਣ ਦੇਊਗਾ? ਇੱਕ ਇੱਕ ਦਰਖਤ 'ਤੇ ਸਰਕਾਰ ਕਿੰਨਾ ਕਿੰਨਾ ਖਰਚਾ ਕਰੀ ਜੰਗਲਾਤ ਵਿਭਾਗ ਦਾ, ਉਹ ਹਜ਼ਾਰਾਂ ਦਰਖਤ ਨਹੀਂ ਲੱਖਾਂ ਦਰਖਤ ਜਿਹੜੇ ਉਹ ਪੱਟੇ ਜਾਣਗੇ, ਉਹਦੇ 'ਤੇ ਕੀ ਉਹ ਕੋਈ ਸਰਕਾਰ ਕਿੱਥੋਂ ਖਰਚਾ ਕਰੂਗੀ?
ਜਿਹੜੀ ਸਾਰੀ ਨਹਿਰ ਬਣਾਈ ਜਾ ਰਹੀ ਹੈ ਪੂਰੀ ਗਲਤ ਹੈ ਜੀ? ਪੂਰੀ ਗਲਤ ਹੈ ਜੀ, ਬਹੁਤ ਚੰਗਾ।
ਅਸੀਂ ਤਾਂ ਸਾਰੀ ਗਲਤ ਕਹਿੰਦੇ, ਸਰਵਾ ਗਲਤ ਹੈ ਇਹਦਾ। ਇਹ ਨਹਿਰ ਕੱਢਣੀ ਚਾਹੀਦੀ ਰਾਮਿਆਣਾ, ਮੱਲਣ, ਕੋਟਲੀ, ਭਲਾਈਆਣਾ ਉਧਰ ਦੀ ਕੱਢਣੀ ਚਾਹੀਦੀ, ਸਿੱਧੀ ਸੰਗਤ ਮੰਡੀ ਨੂੰ, ਡੱਬ ਵਾਲੀ ਦੇ ਉਤਲੇ ਉਤਲੇ ਪਾਸੇ ਨੂੰ ਸਿੱਧੀ ਜਾਵੇ। ਅਸੀਂ ਉਹਦਾ ਸਵਾਗਤ ਕਰਦੇ, ਨਹਿਰ ਕੱਢਣੀ ਚਾਹੀਦੀ ਹੈ। ਇਹਦਾ ਨਹਿਰ ਦਾ ਸਰਵਾ ਗਲਤ ਹੈ, ਨਹਿਰ ਕੱਢਣੀ ਚਾਹੀਦੀ ਹੈ, ਪਰ ਨਹਿਰ ਉਧਰ ਦੀ ਕੱਢਣੀ ਚਾਹੀਦੀ ਹੈ।
ਇਹ ਇੱਥੋਂ ਦੀ ਜਿੱਥੇ ਸਾਡੇ ਤਾਂ ਪਾਣੀ ਲੱਗਦਾ, ਸਾਨੂੰ ਹੋਰ ਦੇ ਦਿਓ, ਸਾਨੂੰ ਤਾਂ ਉਸ ਚੋਂ ਬੰਦ ਕਰ ਦੋਗੇ, ਇਸ ਚੋਂ ਦੇ ਦਿਓਗੇ, ਪਰ ਜਿਹੜੇ ਪਿੰਡ ਧਿਆਏ ਬੈਠੇ ਆ ਉਹਨਾਂ ਦਾ ਕੀ ਕਸੂਰ ਆ? ਉਹਨਾਂ ਨੂੰ ਵੀ ਦਿਓ ਪਾਣੀ।
ਜਿਹੜੇ ਸਾਡੇ ਇਸ ਲਿਫਟ ਪੰਪਾਂ ਦਾ ਪਾਣੀ ਲੱਗਦਾ, ਉਹਦਾ ਸਰਵਾ ਕਰ ਲੈਣ ਵੀ ਦਸ ਕਿਲੋਮੀਟਰ ਤੱਕ ਲੱਗਦਾ ਜਾਂ ਪੰਦਰਾਂ ਤੱਕ ਲੱਗਦਾ, ਉਦੋਂ ਤਾਂ ਉਦੋਂ ਤਾਂ ਨਹਿਰ ਕੱਢ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਮਸਾਂ ਅਸੀਂ ਆਪਦੇ ਭਾਂਡੇ ਬਣਾਏ ਆ। ਪਹਿਲਾਂ ਇਹ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਜਦੋਂ ਨਹੀਂ ਮੁੱਖ ਮੰਤਰੀ ਸੀ ਅਕੇ ਸੜਕ ਬਣਾ ਦਿੰਦੇ ਆ, ਪੱਟਣ ਵਾਲੇ ਮਗਰੇ ਖੜੇ ਹੁੰਦੇ। ਅੱਜ ਉਸੇ ਪੈਣ ਤੇ ਇਹ ਆਇਆ ਖੜਾ। ਜ਼ਿਮੀਂਦਾਰਾਂ ਨੇ ਔਖੇ ਸੌਖੇ ਹੋ ਕੇ ਕਰਜ਼ੇ ਚੱਕ ਚੱਕ ਕੇ ਆਪਦੇ ਲਿਫਟ ਪੰਪ ਮਨਜ਼ੂਰ ਕਰਾਏ। ਹੁਣ ਅਸੀਂ ਜੇ ਇਹ ਸੌਖੇ ਹੋ ਗਏ, ਕੁਛ ਕੁਛ ਨਹੀਂ ਸੌਖੇ ਹੋਏ, ਅੱਸੀ ਪਰਸੈਂਟ ਸੌਖੇ ਹੋ ਗਏ, ਅੱਜ ਸਾਡੇ ਮਗਰ ਪਿਆ ਖੜਾ। ਇਸ ਲਿਫਟ ਪੰਪਾਂ ਤੋਂ ਸਰਵਾ ਕਰ ਲਓ, ਦਸ ਕਿਲੋਮੀਟਰ ਤੱਕ ਜਾਂਦਾ, ਪੰਦਰਾਂ ਤੱਕ ਜਾਂਦਾ, ਉਦੋਂ ਤਾਂ ਦੀ ਕੱਢ ਦਿਓ। ਮੱਲਣਾ ਜਾਂ ਹੋਰ ਪਿੰਡ ਆ, ਇੱਥੋਂ ਤਾਂ ਦੀ ਸਾਨੂੰ ਨਹਿਰ ਦੀ ਕੋਈ ਲੋੜ।
ਹੁਣ ਅੱਜ ਜਿਹੜਾ ਇੱਥੇ ਤੁਸੀਂ ਇਕੱਠ ਰੱਖਿਆ, ਇਹ 'ਚ ਕੀ ਫੈਸਲਾ ਹੋਇਆ ਕਿਸਾਨਾਂ ਵੱਲੋਂ?
ਸਾਡਾ ਤਾਂ ਇਹੋ ਫੈਸਲਾ ਜੀ, ਅਸੀਂ ਤਾਂ ਨਹੀਂ ਕਰਾਉਣਾ ਚਾਹੁੰਦੇ।
ਕੀ ਕਰੋਗੇ ਇਹਦੇ ਬਾਰੇ? ਨਹੀਂ ਕਰਾਉਣਾ
ਜਿਹੜਾ ਕੱਢੂ ਫਿਰ ਆਹੀ ਹੱਲ ਆ, ਮਰਨ ਦਾ ਹੀ ਹੱਲ ਹੈ।
ਅਸੀਂ ਤਾਂ ਅਸੀਂ ਤਾਂ ਧਰਨੇ ਦੇਵਾਂਗੇ।
ਵੀ ਜੇ ਨਹਿਰ ਕੱਢੂ, ਮਰਨ ਦਾ ਹੀ ਹੱਲ ਆ ਸਾਡਾ, ਹੋਰ ਤਾਂ ਹੱਲ ਹੀ ਨਹੀਂ। ਜੋ ਅੱਗੇ ਜ਼ਮੀਨ ਸਾਡੀ ਕਿੰਨੀ ਰੋਕਤੀ ਨਹਿਰਾਂ ਨਾਲਾਂ ਨੇ, ਹੁਣ ਫੇਰ ਰੋਕੀ ਜਾਂਦੇ ਆ।
ਰੇਟ ਦਾ ਵੀ ਰੌਲਾ ਹੈਗਾ ਵੀ ਰੇਟ
ਉਹ ਰੇਟ ਤਾਂ ਅਸੀਂ ਲੈਣਾ ਹੀ ਨਹੀਂ। ਜ਼ਿਮੀਂਦਾਰ ਜ਼ਮੀਨ ਵੇਚਦਾ ਥੋੜ੍ਹਾ ਹੁੰਦਾ, ਲੈਂਦਾ ਹੁੰਦਾ।
ਬਈ ਜਿਹੜੀ ਤੁਸੀਂ ਰੇਟ ਦੀ ਗੱਲ ਕਰਦੇ ਆ, ਜਿਹੜੀ ਜ਼ਮੀਨ ਹੈ ਇਹ ਕਿਸਾਨ ਦੀ ਮਾਂ ਹੈ। ਜੇ ਤੁਹਾਨੂੰ ਪੁੱਛੀਏ ਵੀ ਤੁਹਾਡੀ ਮਾਂ ਦਾ ਕੀ ਰੇਟ ਹੈ, ਕੋਈ ਰੇਟ ਹੈ ਮਾਂ ਦਾ?
ਨਹੀਂ ਹੈਗਾ।
ਜੇ ਸਾਡੀ ਮਾਂ ਹੈ, ਅਸੀਂ ਇਹ ਆਪਦੀ ਮਾਂ ਨੂੰ ਕਿਸੇ ਰੇਟ ਤੇ ਨਹੀਂ ਦੇਣਾ ਚਾਹੁੰਦੇ। ਬਸ ਸਾਡੀ ਮੇਨ ਗੱਲ ਇਹ ਹੈ।
ਮੈਂ ਤੁਸੀਂ ਨਹਿਰ ਕਿਸੇ ਵੀ ਰੂਪ 'ਚ ਨਹੀਂ ਮਤਲਬ ਕੱਢਣ
ਨਾ, ਅਸੀਂ ਇਸ ਗੱਲ ਨਾਲ ਸਹਿਮਤ ਨਹੀਂ ਨਹਿਰ ਕੱਢਣ ਦੇ ਹਿਸਾਬ ਨਾਲ।
ਨਹਿਰਾਂ ਦੋ ਜਾਂਦੇ ਆ ਦਰਿਆ, ਤੀਜੀ ਦਾ ਕਰਾਉਣਾ ਕੀ ਹੈ?
ਪਰਲੀ ਨੂੰ ਵੱਡੀ ਕਰ
ਪਹਿਲਾਂ ਅਸੀਂ ਪਹਿਲਾਂ ਪਹਿਲਾਂ ਅਸੀਂ ਵੱਡੀਆਂ ਨਹਿਰਾਂ 'ਚ ਜ਼ਮੀਨ ਦਿੱਤੀ ਹੈ, ਫਿਰ ਉਸ ਤੋਂ ਬਾਅਦ ਸੇਮ ਨਾਲੇ 'ਚ ਦਿੱਤੀ ਹੈ, ਹੁਣ ਤੀਜੀ ਵਾਰੀ ਚੌ- ਤੀਜੀ ਵਾਰੀ ਫੇਰ ਚੌਥੀ ਵਾਰੀ, ਹਾਂ, ਤੇ ਚੌਥੀ ਤੀਜੀ ਚੌਥੀ ਵਾਰੀ ਫੇਰ ਦੇ ਰਹੇ ਆ। ਫਿਰ ਇੰਨੀ ਜ਼ਮੀਨ ਕਿੱਥੋਂ ਆਊਗੀ? ਇਹ ਜ਼ਮੀਨ ਤਾਂ ਮਿਲਣੀ ਨਹੀਂ। ਫਿਰ ਇਹ ਮਤਲਬ ਕਿ ਪਹਿਲਾਂ ਸੰਤਾਲੀ ਵੇਲੇ ਉਜਾੜਾ ਹੋ ਗਿਆ, ਫਿਰ ਉਸ ਤੋਂ ਬਾਅਦ ਕਿੰਨੇ ਵਾਰੀ ਉਜਾੜਾ ਹੋ ਗਿਆ ਸਾਡਾ।
ਤੇ ਮੁੱਖ ਮੰਤਰੀ ਸਾਹਿਬ ਕਹਿੰਦਾ ਮੈਂ ਵੀ ਕਿਸਾਨ ਦਾ ਬੇਟਾ।
ਪਰ ਰੌਲਾ ਤਾਂ ਇਹ ਹੈ ਨਾ, ਫਿਰ ਇੱਥੇ ਕੋਈ ਖਦਸ਼ਾ ਲੱਗਦਾ ਨਾ ਜੀ।
ਕੰਮ ਕਰੀ ਜਾਂਦਾ, ਜੇ ਕਿਸਾਨ ਦਾ ਬੇਟਾ ਤਾਂ ਹੀ ਸਿੱਧੇ ਕੰਮ ਕਰਦਾ ਨਾ।
ਜਿਹੜੀ ਨਿੱਕੀ ਨਹਿਰ ਹੈ ਜੀ, ਸਾਡੀ ਨਿੱਕੀ ਨਹਿਰ ਪਰਲੀ ਜਾਂਦੀ ਹੈ ਪਰਲੇ ਪਾਸੇ ਸਰਹੰਦ ਫੀਡਰ, ਉਹ ਜੀ ਸਾਲ ਹੋ ਗਿਆ ਪੱਕੀ ਬਣਾਈ ਇਹਨਾਂ ਨੇ, ਬਹੁਤ ਉਹ ਤੇ ਪੈਸਾ ਖਰਚ ਕਰਿਆ। ਜੇ ਉਹਨੂੰ ਪੰਜ ਚਾਰ ਫੁੱਟ ਚੌੜੀ ਹੋਰ ਕਰਕੇ ਤੇ ਉੱਚੀ ਕਰਕੇ ਪਾਣੀ ਵਧਾਉਣ ਦੇ ਲੋੜ ਹੀ ਨਹੀਂ ਸੀ ਜੀ। ਸਾਡੇ ਪੰਪ ਤੇ
ਸਰਕਾਰ ਤਾਂ ਕਹਿ ਰਹੀ ਹੈ ਕਿੰਨੇ ਕਰੋੜ ਲਾ ਰਹੇ ਹੈ ਪੈਸਾ ਵੀ ਇਸ ਦਾ ਲੋਕਾਂ ਦੇ ਵਾਸਤੇ ਲਾ ਰਹੇ ਇੰਨਾ ਪੈਸਾ ਕਰੋੜਾਂ।
ਪੈਸਾ ਜੋ ਬੇਅਰਥ ਲਾਤਾ ਨਾ ਉਹ, ਜੋ ਉਸੇ ਨਹਿਰ 'ਚ ਇਹ ਜਿਹੜੀ ਹੁਣ ਨਵੀਂ ਕੱਢਣ ਨੂੰ ਆਦੇ ਹੈ ਜੱਟ, ਅਸੀਂ ਜ਼ਮੀਨ ਨਹੀਂ ਦੇ ਰਹੇ, ਕੱਢਣਗੇ ਕਿੱਥੇ? ਉਹ ਉਹੀ ਨਹਿਰ ਦੀ ਜ਼ਮੀਨ ਸਰਕਾਰ ਦੀ ਪਈ ਆ, ਨਾਲ ਪੰਜ ਸੱਤ ਫੁੱਟ ਚੌੜੀ ਕਰਕੇ ਉੱਚੀ ਕਰ ਦਿੰਦੇ, ਓਨਾ ਹੀ ਪਾਣੀ ਉਹ 'ਚ ਹੋ ਜਾਂਦਾ, ਸਾਰੇ ਹੀ ਸਰੀ ਜਾਂਦਾ।
ਉਹਦਾ ਵਾਹ ਵਾਹ ਪੂਰੀ ਹੋ ਰਹੀ ਹੈ। ਸਰਕਾਰ ਕਹਿ ਰਹੀ ਹੈ ਵੀ ਅਸੀਂ ਕਿਸਾਨ ਦੇ ਹਰ ਖੇਤ ਨੂੰ ਪਹੁੰਚਾ ਪਾਣੀ ਪਹੁੰਚਾਉਣਾ, ਜਿੱਥੇ ਬੋਰ ਲੱਗਿਆ ਬੋਰ ਬੰਦ ਕਰਨੇ ਆ, ਕਿਉਂਕਿ ਧਰਤੀ 'ਚੋਂ ਪ- ਪਾਣੀ ਨਿਕਲ ਰਿਹਾ ਵੱਡੇ ਪੱਧਰ ਤੇ।
ਇਹ ਜੀ ਜਿਹੜੀ ਇਹ ਨਹਿਰ ਕੱਢ ਰਹੇ ਨਾ ਉਰਲੇ ਪਾਸੇ ਵੱਡੀ ਨਹਿਰ ਨਾ, ਇਹਦਾ ਹਰ ਖੇਤ ਨੂੰ ਪਾਣੀ ਨਹੀਂ ਜਾਂਦਾਗਾ। ਅਸੀਂ ਇਹੀ ਬੇਨਤੀ ਅੰਦਰ ਕਰੀ ਆ ਵੀ ਚੜ੍ਹਦੇ ਵਾਲੇ ਪਾਸੇ ਪਾਣੀ ਨਹੀਂ ਜਾਂਦਾਗਾ। ਸਾਡੇ ਪਿੰਡ ਬਮਾਣੀਆਂ ਤੋਂ ਇਹਨਾਂ ਨੇ ਦੋ ਮਾਈਨਰ ਕੱਢੇ, ਗਿੱਦੜਬਾਹਾ ਥਰਾਜ ਵਾਲੇ ਨੂੰ, ਇੱਕ ਉਸ ਨਹਿਰ ਨੂੰ। ਦੋਨੇ ਮਾਈਨਰ ਜਾ ਕੇ ਵੇਖ ਲਓ, ਬੰਦ ਪਾਇਆ, ਪਾਣੀ ਵਗਿਆ ਹੀ ਨਹੀਂ ਉਹਨਾਂ ਚੜ੍ਹਦੇ ਵਾਲੇ ਪਾਸੇ।
ਹਾਂ, ਚੜ੍ਹਦੇ ਵਾਲੇ ਪਾਸੇ ਪਾਣੀ ਵਗਿਆ ਹੀ ਨਹੀਂ ਜੀ।
ਅੱਜ ਫਿਰ ਕਿੰਨੇ ਪਿੰਡਾਂ ਦੇ ਕਿਸਾਨ ਸੀਗੇ ਜੀ?
ਐਸੇ ਜੀ ਇਹਦਾ ਹੋਣਗੇ ਪੈਂਤੀ ਚਾਲੀ ਪੰਜਾਹ ਪਿੰਡ
ਅੱਜ ਤਾਂ ਪੰਜਾਹ ਪਿੰਡਾਂ ਦੇ ਸੀ ਘੱਟੋ ਘੱਟ ਜੀ। ਹਾਂ, ਸਾਰੇ ਇਸੇ
ਹੁਣ ਕੀ
ਹੋਣਗੇ।
ਬਸ ਫੈਸਲਾ ਇਹ ਵੀ ਅਸੀਂ ਨਹਿਰ ਨਹੀਂ ਚਾਹੁੰਦੇ।
ਫੈਸਲਾ ਹੋਇਆ ਇੱਥੇ?
ਜੇ ਸਰਕਾਰ ਸਾਡੇ ਨਾਲ ਧੱਕੇਸ਼ਾਹੀ ਕਰੂਗੀ, ਸਾਨੂੰ ਭਾਵੇਂ ਕਾਨੂੰਨੀ ਲੜਾਈ ਲੜਨੀ ਪਵੇ, ਸਾਨੂੰ ਕਿਸਾਨੀ ਘੋਲ ਲੜਨਾ ਪਵੇ, ਅਸੀਂ ਇਸ ਨਹਿਰ ਦੇ ਹੱਕ 'ਚ ਨਹੀਂ, ਅਸੀਂ ਇਹ ਨਹਿਰ ਨਹੀਂ ਨਿਕਲਣ ਦੇਵਾਂਗੇ।
ਅਸੀਂ ਧਰਨੇ ਵੀ ਦੇਵਾਂਗੇ ਜੀ, ਸੜਕਾਂ ਤੇ ਵੀ ਕਾਵਾਂਗੇ।
ਉਹਦਾ ਕਈ ਇਹ ਵੀ ਚਰਦੀ ਚੱਲਦੀ ਨਾ ਚਰਚਾ ਵੀ ਜਿਹੜੀਆਂ ਜਥੇਬੰਦੀਆਂ ਕਿਸਾਨ ਇਹਦਾ ਸਰਕਾਰ ਦੇ ਵਿਰੋਧ 'ਚ ਚੱਲਦੀਆਂ ਹੁੰਦੀਆਂ, ਇਹਨਾਂ ਦਾ ਕੰਮ ਹੀ ਇਹ ਆ।
ਨਹੀਂ ਜੀ ਨਹੀਂ, ਜਥੇਬੰਦੀਆਂ ਦਾ ਅਸੀਂ ਸਾਰੇ ਤਾਂ ਨਹੀਂ ਜਥੇਬੰਦੀਆਂ ਵਾਲੇ। ਕੀ ਹੋ ਗਿਆ ਜੇ ਕਿਸੇ ਨੇ ਕੋਈ ਹਰੀ ਪੱਗ ਬੰਨ੍ਹ ਲਈ, ਸਾਰੇ ਤਾਂ ਨਹੀਂ ਜਥੇਬੰਦੀਆਂ ਵਾਲੇ।
ਜਥੇਬੰਦੀਆਂ ਵਾਲੇ ਜਥੇਬੰਦੀ ਬਿਨਾਂ
ਜਦੋਂ ਇੱਥੇ ਤਾਂ ਜਥੇਬੰਦੀਆਂ ਦੇ ਸਾਰੇ ਆਮ ਲੋਕ ਹੀ ਇਕੱਠੇ ਹੋਏ ਆ, ਸਾਰਿਆਂ ਦੇ ਵਿਊ ਦਿੱਤੇ ਸਾਰਿਆਂ ਨੇ, ਇੱਕ ਬੰਦੇ ਨੇ ਵੀ ਨਹੀਂ ਹੱਥ ਖੜਾ ਕੀਤਾ ਹਾਂ ਦੇ ਵਿੱਚ ਵੀ ਅਸੀਂ ਨਹਿਰ ਕਢਾਉਣ ਦੇ ਹੱਕ 'ਚ ਹਾਂ।
ਠੀਕ ਹੈ। ਹੂੰ,
ਜੇ ਕੀਤਾ ਤਾਂ ਤੁਸੀਂ ਦੱਸ ਦਿਓ।
ਠੀਕ ਹੈ। ਅਧਿਕਾਰੀ ਜਿਹੜੇ ਬੇਰੰਗ ਪਰਤੇ ਇੱਥੋਂ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ?
ਹਾਂਜੀ ਹਾਂ, ਉਹਨਾਂ ਨੂੰ ਬਸ ਇਹੀ ਗੱਲਬਾਤ ਹੋਈ ਵੀ ਅਸੀਂ ਅਸਲ ਇਸ ਦੇ ਹੱਕ 'ਚ ਨਹੀਂ ਜੀ।
ਇਹੀ ਤੇਈ ਸੌ ਕਰੋੜ ਰੁਪਇਆ ਜਿਹੜੀ ਪਿੱਛੇ ਦੋਰਾਹੇ ਤੋਂ ਪਿੱਛੇ ਕੱਚੀ ਨਹਿਰ ਹੈ, ਉਹਨੂੰ ਪੱਕੀ ਕਰਨ ਤੇ ਲਾਓ ਤੇ ਪਾਣੀ ਪਿੱਛੋਂ ਉਹਨਾਂ ਸੂਆਂ ਨਹਿਰਾਂ 'ਚ ਵਧਾ ਲਿਓ। ਇਹ ਤਾਂ ਕਿਸੇ ਨੂੰ ਕੁਝ ਕਰਨ ਦੀ ਲੋੜ ਹੀ ਨਹੀਂ।
ਹੂੰ ਹੂੰ
ਜਿਹੜੀ ਦੋਰਾਹੇ ਤੋਂ ਪਿੱਛੇ ਰੋਪੜ ਤੱਕ ਸਾਰੀ ਕੱਚੀ ਹੈ, ਉਹਨੂੰ ਸਾਰੀ ਨੂੰ ਪੱਕੀ ਕਰ ਲਿਓ।
ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਪਿੰਡਾਂ 'ਚੋਂ ਸਰਕਾਰ ਚੱਲੂਗੀ, ਘੱਟੋ ਘੱਟ ਕਿਸਾਨਾਂ ਨਾਲ ਆ ਕੇ ਬਹਿ ਕੇ ਕੋਈ ਅਧਿਕਾਰੀ ਗੱਲ ਤਾਂ ਕਰਦੇ ਹਨਾ।
ਬਹਿ ਕੇ ਗੱਲ ਹੀ ਨਹੀਂ ਕਰਦੇ, ਨਹੀਂ ਗੱਲ ਹੀ ਨਹੀਂ ਕੋਈ ਕਰੀ ਕਿਸੇ ਨੇ। ਨਹੀਂ ਆ ਕੇ ਸਿੱਧਾ ਚੁੱਪ ਚਪੀਤੇ ਆ ਕੇ ਤੇ ਨੀਂਹ ਪੱਥਰ ਰੱਖਤਾ।
ਨਹੀਂ ਪਤਾ।
ਕਿਸੇ ਨੂੰ ਰਾਏ ਲਈ ਨਹੀਂ ਕਿਸੇ ਦੀ ਵੀ ਇਹਦਾ ਕੋਈ ਹੱਲ ਹੈ ਕੀ ਨਹੀਂ ਹੈ। ਕਿਸੇ ਦਾ ਕੋਈ ਲਿਆ ਹੀ ਨਹੀਂ, ਰਾਏ ਨਹੀਂ ਲਈ, ਆਪਦੀ ਮਰਜ਼ੀ ਨਾਲ ਨੀਂਹ ਪੱਥਰ ਰੱਖਿਆ, ਉਹ ਵੀ ਚੋਰੀ।
ਹੂੰ
ਫਿਰ ਬੰਦੇ ਵੀ ਕਿੰਨੇ ਸੀ ਸੱਠ
ਸ਼ਾਮ ਨੂੰ ਪੰਜ ਵਜੇ ਤੱਕ ਕਿਸੇ ਨੂੰ ਕੋਈ ਪਤਾ ਨਹੀਂ ਸੀ ਵੀ ਕੱਲ੍ਹ ਨੂੰ ਮੁੱਖ ਮੰਤਰੀ ਨੇ ਆਉਣਾ ਤੇ ਸਾਰੇ ਉਹ ਉਹ ਆਪਦੇ ਆਪਦੇ ਖਾਸ ਬੰਦੇ ਸੱਦ ਕੇ ਉਹਨਾਂ ਨੇ ਨੀਂਹ ਪੱਥਰ ਰੱਖਿਆ।
ਬੰਦੇ ਵੀ ਪੰਜਾਹ ਸੱਠ ਹੀ ਸੀ। ਮੁੱਖ ਮੰਤਰੀ ਦੇ ਬੰਦ ਆਵਾਂ
ਇਦੋਂ ਪਹਿਲਾਂ
ਹਾਂ,
ਬੰਦੇ।
ਨਹਿਰ ਨਹੀਂ ਕੱਢ ਸਕਦੇ। ਬਾਦਲ ਸਾਹਿਬ ਇੰਨੇ ਵਾਰੀ ਮੁੱਖ ਮੰਤਰੀ ਰਹੇ ਐ, ਸਾਡੇ ਘਰਦਿਆਂ ਵਰਗਾ ਸੀ ਉਦੋਂ ਤਾਂ ਨਹਿਰ ਲਿਖ ਉਹ ਨਹੀਂ ਕੱਢ ਸਕਦੇ ਨਹਿਰ, ਇਹ ਨਵੀਂ ਨਹਿਰ ਕੱਢਣ ਲਿਆ।
ਹੂੰ ਕਿਉਂਕਿ ਬਾਦਲ ਸਾਹਿਬ ਤੇ ਇਹ ਵੀ ਦੋਸ਼ ਲੱਗਦਾ ਨਾ ਬਾਦਲ ਸਰਕਾਰ ਵੇਲੇ ਵੀ ਟਿਊਬਵੈੱਲ ਬਹੁਤ ਜ਼ਿਆਦਾ ਦਿੱਤੇ ਗਏ, ਇਸ ਕਰਕੇ ਪਾਣੀ ਧਰਤੀ ਹੇਠੋਂ ਬਹੁਤ ਕੱਢਿਆ ਗਿਆ। ਇਹ ਸਰਕਾਰ ਹੋਣ ਵਾਲੀ ਵੀ ਪਹਿਲਾਂ ਵਾਲੀ।
ਤੁਸੀਂ ਟਿਊਬਵੈੱਲ ਨਾ ਦਿਓ, ਬੰਦ ਕਰ ਦਿਓ ਆਖ।
ਹੂੰ,
ਬਾਦਲ ਸਾਹਿਬ ਨੇ ਤਾਂ ਦੇ ਤੇ, ਤੁਸੀਂ ਬੰਦ ਕਰ ਦਿਓ।
ਠੀਕ।
ਬਾਕੀ
ਸਾਡੇ ਤੇ ਕੋਈ ਬਦਲਾਅ
ਹਾਂਜੀ।
ਬਾਕੀ ਇਹ ਟਿਊਬਵੈੱਲ ਦਿੱਤੇ ਆ ਤਾਂ ਟਿਊਬਵੈੱਲ ਜੇ ਬੰਦ ਕਰਨੇ, ਸਰਕਾਰ ਬੰਦ ਕਰਨਾ ਚਾਹੁੰਦੀ ਹੈ, ਸਾਡਾ ਪਾਣੀ ਆ ਪੰਜਾਬ ਦਾ, ਰਾਜਸਥਾਨ ਨੂੰ ਦਿੱਤਾ ਜਾ ਰਿਹਾ, ਉਹ ਸਾਨੂੰ ਉਹ 'ਚੋਂ ਮੁੱਕ ਦੇਵੇ,
ਵਾਲੀ ਗੱਲ ਨਹੀਂ।
ਹੂੰ, ਠੀਕ ਹੈ।
ਆਪੇ ਬੰਦ ਹੋ ਜਾਣਗੇ। ਸਾਡਾ ਪਾਣੀ ਪਹਿਲਾਂ ਵੀ ਲੁੱਟਿਆ ਜਾ ਰਿਹਾ, ਪਹਿਲਾਂ ਦੂਜਿਆਂ ਨੇ ਲਟਾਇਆ, ਹੁਣ ਇਹ ਲਟਾਉਣ ਨੂੰ ਫਿਰਦੇ ਆ।
ਹੂੰ
ਇਹ ਲਟਾਉਣਗੇ, ਹੁਣ ਇਹ ਸਰਹੰਦ ਫੀਡਰ ਰਾਹੀਂ ਲਟਾਉਣਗੇ। ਪਹਿਲਾਂ ਅਸੀਂ ਐਸ ਵਾਈ ਐਲ ਤੇ ਲੜੀ ਜਾਂਦੇ ਆ, ਹੁਣ ਇਹਦੇ ਇਹਦੇ ਪਿੱਛੇ ਲੜਾਂਗੇ। ਸਾਡੇ 'ਚ ਇੰਨੀ, ਅਸੀਂ ਮਾਨ ਸਾਹਿਬ ਨੂੰ ਕਹਿੰਦੇ ਆ, ਸਾਡੇ 'ਚ ਇੰਨੀ ਤਾਕਤ ਨਹੀਂ ਗੀ। ਫਿਰ ਫਿਰ ਸਾਨੂੰ ਕਹਿੰਦੇ ਹੋ ਵੀ ਇਹ ਲੜਾਕੇ ਆ ਪੰਜਾਬੀ, ਇਹ ਐਂ ਆ ਜਿਉਂ ਆ, ਇਹ ਹਥਿਆਰ ਚੱਕਦੇ ਆ, ਐਂ ਕਰਦੇ ਆ, ਬਦਨਾਮ ਕਰਦੇ ਆ। ਤੇ ਇਹ ਹੁਣ ਜਦੋਂ ਕਿਸੇ ਦੇ ਅੱਗੋਂ ਰੋਟੀ ਚੱਕਾਂਗੇ ਤਾਂ ਫਿਰ ਉਹ ਕੀ ਆਕਿਆ ਕੀ ਕਰੂਗਾ?
ਦੋ ਹਜ਼ਾਰ ਦੋ 'ਚ ਜਦੋਂ ਅਸੀਂ ਲਿਫਟ ਪੰਪ ਮਨਜ਼ੂਰ ਕਰਾਇਆ ਇੱਕ 'ਚ, ਉਦੋਂ ਨਹਿਰ ਮਨਜ਼ੂਰੀ ਤਾਂ ਮਿਲਦੀ ਸੀ ਵੀ ਨਹਿਰ ਫੇਰ ਮਨਜ਼ੂਰੀ ਮਿਲਦੀ ਸੀ। ਉਦੋਂ ਬਾਅਦ ਜਦੋਂ ਅਸੀਂ ਐਗਰੀਮੈਂਟ ਭਰਨ ਜਾਂਦੇ ਸੀ, ਉਦੋਂ ਵੀ ਮਨਜ਼ੂਰੀ ਮਿਲਦੀ ਸੀ ਵੀ ਨਹਿਰ 'ਚ ਪਾਣੀ ਵਾਧੂ ਹੈ ਤੇ ਇਹਨਾਂ ਨੂੰ ਮਨਜ਼ੂਰੀ ਦਿੱਤੀ ਜਾਂਦੀ ਇੱਕ ਸਾਲ ਵਾਸਤੇ। ਉਦੋਂ ਬਾਅਦ ਕੈਪਟਨ ਨੇ ਮੋਘੇ ਮਨਜ਼ੂਰ ਕਰਤੇ, ਹੁਣ ਸਾਨੂੰ ਕੋਈ ਮਨਜ਼ੂਰੀ ਨਹੀਂ ਲੈਣ ਦੀ ਲੋੜ। ਹੁਣ ਤੱਕ ਤਾਂ ਨਹਿਰ 'ਚ ਪਰਲੀ 'ਚ ਪਾਣੀ ਵਾਧੂ ਸੀ, ਸਾਨੂੰ ਮਨਜ਼ੂਰੀਆਂ ਵਾਰ-ਵਾਰ ਮਨਜ਼ੂਰੀਆਂ ਮਿਲਦੀਆਂ ਰਹੀਆਂ। ਕੀ ਅੱਜ ਨਵੀਂ ਨਹਿਰ ਬਣ ਕੇ ਤੇ ਨਹਿਰ 'ਚ ਪਾਣੀ ਥੋੜ੍ਹਾ ਰਹਿ ਗਿਆ?
ਪਾਣੀ ਤਾਂ ਹੁਣ ਵੀ ਵਾਧੂ ਆ ਰਿਹਾ ਤੇ ਉਦੋਂ ਵੀ ਪਾਣੀ ਸੀਗਾ ਜਦੋਂ ਨਹਿਰ ਖਰਾਬ ਸੀ, ਬੰਦ ਪਈ ਸੀ ਸਰਾਂ ਨਾਲ, ਉਦੋਂ ਤਾਂ ਸਾਨੂੰ ਮਨਜ਼ੂਰੀ ਮਿਲਦੀ ਸੀ ਵੀ ਨਹਿਰ 'ਚ ਪਾਣੀ ਵਾਧੂ ਹੈ, ਇਹਨਾਂ ਤੋਂ ਐਗਰੀਮੈਂਟ ਭਰਾਇਆ ਜਾਵੇ, ਇਹਨਾਂ ਨੂੰ ਮਨਜ਼ੂਰੀ ਦਿੱਤੀ ਜਾਂਦੀ ਸਾਲ ਦੀ। ਜਦੋਂ ਹੁਣ ਨਹਿਰ ਪੱਕੀ ਬਣ ਗਈ, ਵਧੀਆ ਬਣ ਗਈ, ਹੁਣ ਪਾਣੀ ਦਾ ਤੋੜਾ ਪੈ ਗਿਆ। ਸਾਨੂੰ ਇਹ ਪਾਣੀ ਦਾ ਤੋੜਾ ਨਹੀਂ, ਇਹ ਪਾਣੀ ਸਾਰਾ ਰਾਜਸਥਾਨ ਨੂੰ ਦੇਣ ਨੂੰ ਚਾਹੁੰਦੇ ਆ। ਸਾਡੇ ਲੈਫਟ ਪੰਪ ਬੰਦ ਕਰਨੇ ਚਾਹੁੰਦੇ ਉਰਲੇ ਪਾਸੇ, ਪਰਲੇ ਪਾਸੇ ਉਹ ਹੈ। ਹੁਣ ਅਸੀਂ ਇਹ ਜਿਹੜੇ ਤੇਲ ਨੇ ਫੱਤੇ ਕੇਰੇ ਮੰਨ ਲਓ ਪਾਣੀ ਇਹ ਕਹਿੰਦੇ ਵੀ ਥੋੜਾ ਜਾ ਰਿਹਾ, ਫੱਤੇ ਕੇਰੇ ਤੇ ਜਿਹੜੀ ਉਰਲੀ ਨਹਿਰ ਬਣ ਗਈ ਪੰਜਾਹ ਫੁੱਟ ਚੌੜੀ, ਫੱਤੇ ਕੇਰੇ ਤਾਂ ਫਿਰ ਵੀ ਨਹੀਂ ਅੱਪੜਨਾ, ਪਾਣੀ ਤਾਂ ਫਿਰ ਇੱਥੇ ਹੀ ਰਹੇ ਨੇ, ਫੱਤੇ ਕੇਰੇ ਵਾਲੇ ਤਾਂ ਫਿਰ ਵੀ ਧਿਆਈ ਰਹਿ ਜਾਣਗੇ।
ਉਧਰ ਪਾਣੀ
ਉਸੇ ਨਹਿਰ 'ਚ ਅੱਜ ਸੌ ਪੰਪ ਬੰਦ ਹੋ ਜਾਂਦਾ ਇੱਕਦਮ, ਇੱਥੇ ਦੋ ਦੇ ਮੀਂਹ ਪੈ ਜਾਂਦਾ, ਸੌ ਪੰਪ ਬੰਦ ਹੋ ਗਿਆ, ਉਹਨੂੰ ਕੋਈ ਦਰਿਆ ਵਰਗੀ ਨਹਿਰ ਹੈ, ਕੋਈ ਫਰਕ ਨਹੀਂ ਪੈਂਦਾ। ਇਹ ਜਿਹੜੀ ਪੰਜਾਹ ਫੁੱਟ ਚੌੜੀ, ਇੱਥੇ ਸੌ ਪੰਪ ਬੰਦ ਹੋ ਗਿਆ, ਨਾਲ ਦੀ ਨਾਲ ਨਹਿਰ ਟੁੱਟ ਜੂ।
ਨਹਿਰ ਟੁੱਟ ਗਈ।
ਅਗਰ ਇਹ ਆਂਦੇ ਅਸੀਂ ਸੇਮ ਸੇਮ ਨਾਲੇ 'ਚ, ਐਸ ਡੀ ਓ ਸਾਹਿਬ ਆਂਦੇ ਵੀ ਸੇਮ ਨਾਲੇ 'ਚ ਪਾਣੀ ਛੱਡ ਦਿਆਂਗੇ ਨਾਲ ਦੀ ਨਾਲ, ਜਿਹੜਾ ਛੱਡਣ ਵਾਲਾ ਉਹਦਾ ਸੁੱਤਾ ਪਿਆ ਹੋਊਗਾ ਜਾਂ ਕਿਤੇ ਦੀ ਕਿਤੇ ਤੁਰਿਆ ਫਿਰੂਗਾ, ਉਹ ਕਿਹੜਾ ਜਾ ਕੇ ਛੱਡੂਗਾ, ਹੈਡ ਚੱਕੂਗਾ। ਜਦੋਂ ਹੈਡ ਚੱਕ ਤੇ ਤੇ ਫੱਤੇ ਕਿਰੇ ਟੇਲ ਤੇ ਫਿਰ ਨਹੀਂ ਪਾਣੀ ਅੱਪੜਨਾ, ਅਸੀਂ ਤਾਂ ਫਿਰ ਸੁੱਚ ਨੱਪ ਲੈਣੀ ਹੈ। ਫੱਤੇ ਕਿਰੇ ਦਾ ਪਾਣੀ ਫਿਰ ਟੇਲ ਦਾ ਟੇਲ ਰਹਿ ਗਿਆ, ਉੱਥੇ ਪਾਣੀ ਕੌਣ ਪਹੁੰਚਾਊਗਾ?
ਜਿਹੜੇ ਨੇੜੇ ਪਿੰਡਾਂ 'ਚ ਭੁੱਲਰ ਡਬੋਣੇ ਆ ਉਹ।
ਹਾਂ, ਤੇ ਜਿਹੜੇ ਅਸੀਂ ਹੈਡ ਚੱਕ ਦਿਆਂਗੇ, ਮੰਨ ਲਓ ਅਸੀਂ ਸੌ ਪੰਪ ਬੰਦ ਕਰਤਾ, ਹੈਡ ਚੱਕ ਤੇ ਤੇ ਫੱਤੇ ਕਿਰੇ ਦਾ ਪਾਣੀ ਉੱਥੇ ਵੀ ਖੜ ਗਿਆ। ਇਹ ਸਰਕਾਰ ਦੀ ਜੇ ਉਹਨਾਂ ਨੇ ਸੋਲਰ ਪੰਪ ਦੀ ਰਾਏ ਦਿੰਦੇ ਆ ਤੇ ਸੋਲਰ ਪੰਪ ਸਾਡੇ ਇਹਨਾਂ ਲਿਫਟ ਪੰਪਾਂ ਤੇ ਲਾ ਦੇਣਾ। ਬਾਕੀ ਅਸੀਂ ਬਿੱਲ ਭਰਨ ਨੂੰ ਕੋਈ ਭੱਜਦੇ ਨਹੀਂ, ਅਸੀਂ ਤਾਂ ਬਿੱਲ ਭਰੀ ਜਾਂਦੇ ਹਾਂ, ਹੁਣ ਵੀ ਭਰੀ ਜਾਂਦੇ ਹਾਂ, ਪਹਿਲਾਂ ਵੀ ਭਰਦੇ ਹਾਂ। ਅਸੀਂ ਬਿਜਲੀ ਦਾ ਬਿੱਲ ਭਰਦੇ ਹਾਂ, ਪਰ ਸਹੀ ਭਰਦੇ ਹਾਂ, ਕੋਈ ਸਾਨੂੰ ਇਤਰਾਜ਼ ਨਹੀਂ, ਬਿੱਲ ਭਰਦੇ ਹਾਂ, ਸਾਨੂੰ ਪਾਣੀ ਲੱਗਦਾ।
ਹੁਣ ਤਾਂ ਮਾਫ ਕੀਤਾ ਸੀ ਜਨਵਰੀ ਤੋਂ ਇਹਨਾਂ ਨੇ।
ਹਾਂ, ਮਾਫ ਮੂਫ ਸਾਨੂੰ ਕੋਈ ਨਹੀਂ ਹੋਇਆ, ਅਸੀਂ ਤਾਂ ਸਾਰੇ ਬਿੱਲ ਭਰਦੇ ਹਾਂ।